ਓਕੇ ਆਂ ਦੇ ਯਾਰ ਯੋਸਟ ਓਕੇ ਓ ਬੱਬਾ ਬੱਬਾ ਉਹ ਨਿਆਰ ਵੇਚਾ ਬੱਲੇ ਬਾਬਿਆ ਨਹੀਂ ਦਾ ਤਰ ਲਿਆ ਗਿਆ ਤੂੰ ਹੀ ਨਿਕ ਪੈਣਾ ਬਾਬਾ ਰਹਿ ਜਾਂਦਾ ਬਾਬਾ ਆਹ ਬਾਈ ਨੂੰ ਮੇਰਾ ਮੇਰਾ ਓਏ ਕੋਕੀ ਬਾਤ ਕਰ ਕੋਕੀ ਬਾਤ ਕਰ ਓਏ ਰੱਖੋ ਬਾਬਾ ਵਿਸ਼ੇ ਯਾਰ ਬਾਬਾ ਫਿਰ ਮਾਰੇ ਦੇ ਸ਼ਿਵ ਸੇਨਾ ਨੇਤਾ ਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਤੇਜ਼ਰ ਹਥਿਆਰ ਦੇ ਨਾਲ ਵਾਰ ਕੀਤੇ ਗਏ ਨੇ ਬਟਾਰਾ ਦੇ ਭੰਡਾਰੀ ਮੁਹੱਲਾ ਵਿਖੇ ਦੇਰ ਸ਼ਾਮ ਸ਼ਿਵ ਸੇਨਾ ਬਾਲ ਠਾਕਰੇ ਦੇ ਸੁਪਾ ਮੀਤ ਪਦਾਨ ਰਮੇਸ਼ ਨૈયਰ ਤੇ ਦੋ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਦੇ ਵਿੱਚ ਇੱਕ ਨੌਜਵਾਨ ਦੇ ਕੋਲ ਦਾਤਰ ਨਜ਼ਰ ਆ ਰਿਹਾ ਤੇ ਦੂਜਾ ਨੌਜਵਾਨ ਕਿਸੇ ਵਸਤੂ ਦਿਨਾ Shivsena ਗੂ ਤੇ ਹਮਲਾ ਕਰਦਾ ਵਖਾਈ ਦਿੱਤਾ Shivsena ਗੂ ਰਮੇਸ਼ ਨਾਇਰ ਨੂੰ ਬਟਾਰਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਉਧਰ ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਸਰ ਤੇ ਇਸ ਦੇ ਦਰਮਿਆਨ ਇੱਕ ਨੌਜਵਾਨ ਦੇ ਕੋਲ ਤੇਜ਼ ਅਰ ਹਥਿਆਰ ਸੀ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਪੜਤਾਲ ਸ਼ੁਰੂ ਕੀਤੀ ਹੈ ਵੀਡੀਓ ਵੀ ਵਾਇਰਲ ਹੋਈ ਹੈ ਜਿਸ ਤੋਂ ਬਾਅਦ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ ਅੱਜ ਸ਼ਾਮ ਉੰਡਾ ਰੀਮਲ ਦੇ ਬਾਰ-ਬਾਰ 7:30 ਦੇ ਕਰੀਬ ਮੈਂ ਕਿਸੇ ਕਿਸੇ ਦੇ ਘਰ ਗਿਆ ਤਾਂ ਜੀ ਉੱਥੋਂ ਬਾਹਰ ਨਿਕਲਦਿਆਂ ਹੀ ਮੇਰੇ ਤੇ ਦੱਤਰਾਂ ਨਾਲ ਹਮਲਾ ਕਰ ਦਿੱਤਾ ਗਿਆ ਇੱਕ ਦੇ ਹੱਥ ਦੱਤਰ ਸੀ ਇੱਕ ਦੇ ਹੱਥ ਖਾਲੀ ਹੀ ਉਹਨੇ ਮੈਨੂੰ ਜਫਾ ਮਾਰਿਆ ਨਾਲ ਹੀ ਇੱਕ ਹੋਰ ਲੜਕਾ ਜਿਹਦੇ ਹੱਥ ਚਾਕੂ ਸੀ ਚਲੋ ਪਰਮਾਤਮਾ ਦੀ ਦਿਆ ਨਾਲ ਰੱਬ ਦੀ ਮੇਰੇ ਨਾਲ ਮੇ ਤੇ ਬਚਾ ਗਿਆ ਪਰ ਉਹਨਾਂ ਨੇ ਦੱਤਰ ਮੇਰੇ ਸਿਰ 'ਚ ਮਾਰਨ ਦੀ ਕੋਈ ਬੜੀ ਕੋਸ਼ਿਸ਼ ਕੀਤੀ ਆ ਤੇ ਮੈਂ ਹੱਥ 'ਚ ਫੜ ਲਿਆ ਜਿੰਦਰਾ ਕਰਕੇ ਮੇਰੀ ਜਾਨ ਬਚ ਗਈ ਨਹੀਂ ਤਾਂ ਇਹਨਾਂ ਨੇ ਮੇਰਾ ਪੂਰਾ ਰਦਰ ਕੇ ਮਾਰਦਾ ਕਿਉਂਕਿ ਮੈਂ ਕਾਫੀ ਚਿਰ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖਵਾ ਕਤਲੋਗਾਰਤ ਫਰੋਤੀਆਂ ਚਿੱਟੇ ਦੀ ਜਿਹੜੀਆਂ ਨਸ਼ੇ ਦਾ ਕਾਰੋਬਰ ਚੱਲ ਰਿਹਾ ਸੀ ਤੇ ਉਹਦੇ ਖਿਲਾਫ ਮੈਂ ਬੋਲਦਾ ਕਾਫੀ ਚਿਰ ਤੋਂ ਬੋਲਣਾ ਮੈਂ ਇੱਕ ਗੱਲ ਵੀ ਕਹੀ ਪਿੱਛੇ ਜੀ ਕਿ ਪੰਜਾਬ ਪਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਆ ਜਿਹਦਾ ਅੱਜ ਸਬੂਤ ਵੇਖ ਲਓ ਕਿ ਮੈਂ ਖੁਦ ਮੇਰੇ ਤੇ ਅੱਜ ਹਮਲਾ ਹੋਇਆ ਪੂਰਾ ਮਤਲਬ ਪ੍ਰੀਪਲਾਨਡ ਹਮਲਾ ਸੀ ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਮੈਂ ਇੱਥੇ ਬੈਠਾ ਦਾ ਤੇ ਇਹ ਜਿਹੜਾ ਖਮਿਆਜਾ ਕਿਉਂਕਿ ਬਟਾਲਾ ਪਿੱਛੇ ਜੀ ਮੈਂ ਬੰਦ ਕਰਾਇਆ ਉਹ ਵੀ ਬੜੇ ਯੋਰ ਦੇ ਨਾਲ ਲੋਕਾਂ ਦੇ ਸਹਿਯੋਗ ਨਾਲ ਬੰਦ ਕਰਾਇਆ ਕੁਝ ਲੋਕਾਂ ਦੀਆਂ ਅੱਖਾਂ ਚ ਰੜਕਦਾ ਜਿਹਦਾ ਰਿਜ਼ਲਟ ਮੈਨੂੰ ਇਹ ਭੁਗਤਣਾ ਪਿਆਗਾ ਇਹ ਇਹ ਸਾਜਿਸ਼ਨਾ ਕੰਮ ਹੋਇਆ ਸਾਰਾ ਬੰਦੇ ਤੇ ਮੌਕੇ ਤੇ ਤਿੰਨ ਸੀ ਉਹ ਤੇ ਬਾਕੀ ਇਹਨਾਂ ਦੇ ਮਗਰ ਮੌਕੇ ਤੇ ਵੀ ਹੋਰ ਬੰਦੇ ਸੀ ਜਿਹੜੇ ਗੈਂਗ ਹੈਗੇ ਸੀ ਜਾਂ ਜਿਹੜੇ ਇਹਨਾਂ ਨਾਲ ਫੋਨ ਤੇ ਓਪਰੇਟ ਆਈ ਆਪਸੀ ਅਕੀ ਕਹਿੰਦਾ ਮੈਂ ਤੇ ਉਹ ਗੱਲ ਕਹ ਨਹੀਂ ਹੁਣ ਵੀ ਉਹ ਅੱਗੇ ਵੀ ਕਹਿੰਦਾ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਹੈ ਜਿਹਦਾ ਸਬੂਤ ਅੱਜ ਤੁਹਾਡੇ ਸਾਹਮਣੇ ਆ ਤੇ ਅਗੋਂ ਤੁਸੀਂ ਆਪ ਵੇਖ ਲਓ ਕਿ ਪੰਜਾਬ ਕਿਦਾਂ ਲਗਾਤਾਰ ਲੁੱਟਾਂ ਖੋਹਾਂ ਬਟਾਲਾ ਸ਼ਹਿਰ ਦੇ ਵਿੱਚ ਕਤਲ ਹੋ ਰਿਹਾ ਨਸਲ ਹੈ ਵੀ ਸਤਿ ਸਾਬ ਨੂੰ ਨਹੀਂ ਇਹਨਾਂ ਨੂੰ ਸੱਟਾਂ ਲੱਗੀਆਂ ਜੀ ਮੌਕੇ ਤੇ ਆਏ ਤੇ ਵੈਰੀਫਾਈ ਕਰਕੇ ਦਾ ਲੈ ਰਹੇ ਨੇ ਵੈਰੀਫਾਈ ਕਰਕੇ ਜਰੀ ਬੰਦੀ ਕਰਕੇ ਕਾਰਵਾਈ ਕਰਕੇ ਕਿ ਦੋਸ਼ੀ ਨੂੰ ਖਲਾਫ ਕਰੇ ਕਿਸੇ ਹਜੇ ਕੋਈ ਪਤਾ ਨਾ ਜੀ ਵਿਆਹ ਮਤਾ ਲਿਖ ਕੇ ਫਿਰ ਬੰਦੀ ਕਾਰਵਾਈ ਕੀਤੀ ਜਾਏਗੀ ਇਹਦਾ ਕੋਈ ਇਹ ਸਾਡੇ ਹੁਣ ਅਤਲਾਬ ਮਿਲਦਾ ਮੌਕਾ ਤਾਂ ਹੈ ਜੀ ਅਸਲ ਕੋਈ ਨਾ ਚਲਾਇਆ ਜੀ ਸ੍ਰੀ ਰਮੇਸ਼ ਸਿੰਘ ਆ ਸਾਡੇ ਕੋਲ ਨਾ ਟਾਈਮ ਲਗਭਗ 7:45 ਤੇ ਪੇਸ਼ੈਂਟ ਆਇਆ ਰਮੇਸ਼ ਕੁਮਾਰ ਸਾਨਾ ਸ਼੍ਰੀ ਰਾਮ ਲੁਭਾਇਆ ਕਿ ਇਹਨਾਂ ਦੇ ਮਲਟੀਪਲ ਇੰਜਰੀ ਸੀਗੀਆਂ ਅਸੀਂ ਇਹਨਾਂ ਦੀ ਬੰਦੀ ਕਾਨੂੰਨੀ ਕਾਰਵਾਈ ਐਮਐਲਆਰ ਕੱਟ ਦਿੱਤੀ ਹੈ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਅਸੀਂ ਇਹਨਾਂ ਦੀ ਐਮਐਲਆਰ ਭੇਜ ਦਿੱਤੀ ਕਿੰਨੇ ਵਜੇ ਆਏ ਇਹ ਲਗਭਗ ਸਾਢੇ 9 ਟਾਈਮ 7:45 ਪੀਐਮ ਤੇ ਆਏ ਨੇ ਤੇ ਅਸੀਂ ਉਹਨਾਂ ਨੂੰ ਬੰਦ ਹੀ ਉਹਨਾਂ ਦੀ ਫਰਸਟ ایڈ ਦੇ ਕੇ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਦੀ ਐਮਐਲਆਰ ਕੱਟ ਕੇ ਪੁਲਿਸ ਸਟੇਸ਼ਨ ਤੇ ਇੰਟਰਕੰਡੀਸ਼ਨ ਕਿਸ ਤਰ੍ਹਾਂ ਹੈ ਪੇਸ਼ੈਂਟ ਸਟੇਬਲ ਹੈ ਇਸ ਵੇਲੇ ਤੇ ਐਡਮਿਟ ਹੈ